ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਅੱਜ ਕਰੇਲਿਆਂ ਦੀ ਭੁਰਜੀ। ਆਪਣਾ ਤੇਲ ਗਰਮ ਹੋ ਗਿਆ, ਸਰ੍ਹੋਂ ਦਾ ਤੇਲ ਪਾਇਆ ਮੈਂ। ਇਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼, ਬਰੀਕ ਬਰੀਕ ਕੱਟੇ ਹੋਏ। ਲਓ ਜੀ, ਵਿੱਚ ਹੀ ਆਪਾਂ ਹਰੀ ਮਿਰਚ ਪਾਤੀ। ਬਸ ਇਹਨਾਂ ਨੂੰ ਆਪਾਂ ਭੁੰਨਾਂਗੇ। ਕਰੇਲੇ ਤਾਂ ਜੀ ਸਾਰਿਆਂ ਨੇ ਖਾਧੇ, ਭਰਵੇਂ ਕਰੇਲੇ ਹੈ ਨਾ, ਛੋਟੇ ਕਰੇਲੇ, ਪਰ ਭੁਰਜੀ ਕਿਸੇ ਨੇ ਨਹੀਂ ਖਾਧੀ। ਸ਼ੂਗਰ ਵਾਲੇ ਮਰੀਜ਼ਾਂ ਲਈ ਬਹੁਤ ਹੀ ਗੁਣਕਾਰੀ ਹੈ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਪਿਆਜ਼ ਆਪਣੇ ਭੁੱਜ ਗਏ। ਹੁਣ ਆਪਾਂ ਪਾਵਾਂਗੇ ਮਸਾਲੇ, ਨਮਕ, ਹਲਦੀ, ਗਰਮ ਮਸਾਲਾ ਤੇ ਲਾਲ ਮਿਰਚਾਂ। ਤੇ ਇੱਧਰ ਆਪਾਂ ਜੀ ਕਰੇਲਿਆਂ ਦੇ ਜਿਹੜਾ ਉੱਤੋਂ ਛਿਲਕਾ ਲਾਉਂਦੇ ਹੁੰਦੇ ਉਹ, ਤੇ ਜਿਹੜੇ ਕੱਚੇ ਬੀਜ ਸੀ ਉਹ ਦੇਖੋ, ਇਹਨਾਂ ਨੂੰ ਲਾਹ ਕੇ ਆਪਾਂ ਨਮਕ ਲਾ ਕੇ ਰੱਖਤਾ ਸੀਗਾ। ਪਾਣੀ ਆਪਾਂ ਇਹਨਾਂ ਦਾ ਨਿਚੋੜਦੇ ਨਹੀਂ ਹੈਗੇ, ਤੇ ਇਹਨਾਂ ਨੂੰ ਆਪਾਂ ਬਸ ਇਹਦੇ ਵਿੱਚ ਪਾ ਦਾਂਗੇ। ਤੇ ਇੱਕ ਹੋਰ ਵੀ ਚੀਜ਼ ਪਾਵਾਂਗੇ, ਬਸ ਵੀਡੀਓ ਐਂਡ ਤੱਕ ਦੇਖਿਓ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਲਓ ਜੀ, ਆਪਾਂ ਕਰੇਲੇ ਪਾਤੇ, ਹੁਣ ਇਹਨਾਂ ਨੂੰ ਭੁੰਨ ਲਾਂਗੇ। ਤੇ ਇੱਧਰ ਆਪਾਂ ਲਿਆ ਪਨੀਰ, ਪਨੀਰ ਵੀ ਪਾਵਾਂਗੇ ਇਹਦੇ ਵਿੱਚ। ਪਨੀਰ ਪਾਤਾ ਆਪਾਂ।
ਲਓ ਜੀ, ਸਬਜ਼ੀ ਆਪਣੀ ਬਣ ਗਈ, ਦੇਖੋ ਕਿੰਨੀ ਵਧੀਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਾਟ ਮਸਾਲਾ। ਸ਼ੂਗਰ ਦੇ ਮਰੀਜ਼ ਜ਼ਰੂਰ ਬਣਾ ਕੇ ਖਾਣ, ਪ੍ਰੋਟੀਨ ਤੇ ਸ਼ੂਗਰ ਦੇ ਮਰੀਜ਼ਾਂ ਲਈ ਕਰੇਲੇ ਬਹੁਤ ਹੀ ਗੁਣਕਾਰੀ ਸਬਜ਼ੀ ਹੈ। ਲਓ ਜੀ, ਚਾਟ ਮਸਾਲਾ ਪਾਤਾ ਤੇ ਹੁਣ ਕਰਦਾਂ ਗੈਸ ਬੰਦ ਤੇ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ।